ਹਾਂਜੀ ਮਿੱਠਿਓ, ਕੀ ਹਾਲ ਏ? ਆਹ ਜਿਹੜਾ ਤੁਸੀਂ ਯਾਰ ਆਹ ਕਾਗਜ਼ ਵੇਖਦੇ ਪਏ ਜੇ ਨਾ, ਜਿਹਦੇ ਤੇ Google AdSense ਲਿਖਿਆ, ਵੀ ਇਹਦੀ ਜਿਹੜੀ ਖੁਸ਼ੀ ਨਾ, ਉਹ ਹੀ ਬੰਦਾ ਪ੍ਰਗਟ ਕਰ ਸਕਦਾ ਜਿਹੜਾ ਇੱਕ ਯੂਟਿਊਬਰ ਹੁੰਦਾ, ਕ੍ਰੀਏਟਰ ਹੁੰਦਾ। ਤੇ ਜਿਵੇਂ ਯਾਰ EMPLOYER ਨੂੰ ਜੁਆਇਨਿੰਗ ਲੈਟਰ ਦੀ ਖੁਸ਼ੀ ਹੁੰਦੀ, ਹੋਰ ਵੀ ਬਥੇਰੀਆਂ ਤਰ੍ਹਾਂ ਦੀਆਂ ਖੁਸ਼ੀਆਂ ਹੁੰਦੀਆਂ, ਪਰ ਯਾਰ ਵੀ ਇਹਦੀ ਜਿਹੜੀ ਖੁਸ਼ੀ ਨਾ ਇੱਕ ਯੂਟਿਊਬਰ ਹੀ ਬਿਆਨ ਕਰ ਸਕਦਾ। ਚੈਨਲ ਮੋਨੀਟਾਈਜ਼ ਕਰਾਉਣ ਵਾਸਤੇ 6 ਜਾਂ 7 ਮਹੀਨੇ ਲੱਗੇ ਸੀਗੇ ਤੇ ਬਾਅਦ ਵਿੱਚ ਇਹਨੂੰ ਘਰੇ ਆਉਣ ਵਾਸਤੇ ਹੀ 4-5 ਮਹੀਨੇ ਲੱਗ ਗਏ। ਵੀ ਇਹ ਇੰਨਾ ਖਤਰਨਾਕ ਕਾਗਜ਼ ਹੈ ਵੀ ਇਹ ਜਿਹੜਾ ਕਾਗਜ਼ ਹੈ ਨਾ, ਕਈਆਂ ਨੂੰ 5-5 ਸਾਲ ਲੱਗ ਜਾਂਦੇ, ਕਈਆਂ ਨੂੰ 2-2 ਸਾਲ ਲੱਗ ਜਾਂਦੇ, ਵੈਸੇ ਕਈ ਇੱਕ ਮਹੀਨੇ ਦੇ ਵਿੱਚ ਵੀ ਪੂਰਾ ਕਰ ਲੈਂਦੇ। ਵੀ ਇਹ ਚੀਜ਼ ਕੀ ਹੈ, ਉਹ ਮੈਂ ਤੁਹਾਨੂੰ ਦੱਸਾਂ। ਵੀ ਇਹ ਜਿਹੜੀ ਉਹ ਯਾਰ Google AdSense ਨੇ, ਵੀ ਜਦੋਂ ਆਪਾਂ YouTube ਤੇ ਕੋਈ ਵੀਡੀਓ ਪਲੇ ਕਰਨੇ ਤੇ ਜਦੋਂ ਕੋਈ ਐਡ ਆਉਂਦੀ, ਮਸ਼ਹੂਰੀ ਆਉਂਦੀ ਨਾ, ਉਸ ਮਸ਼ਹੂਰੀ ਦੇ ਪੈਸੇ ਮਿਲਦੇ ਨੇ। ਤੇ ਉਹ ਜਿਹੜੇ ਮਸ਼ਹੂਰੀ ਦੇ ਪੈਸੇ ਫਿਰ ਹੌਲੀ ਹੌਲੀ ਇਹ Google AdSense ਦੇ ਅਕਾਊਂਟ ਦੇ ਵਿੱਚ ਜਮ੍ਹਾਂ ਹੁੰਦੇ ਰਹਿੰਦੇ। ਤੇ ਫਿਰ ਜਦੋਂ 100 ਡਾਲਰ ਹੋ ਜਾਂਦਾ ਤੇ ਫਿਰ ਪੇਮੈਂਟ ਬੈਂਕ ਦੇ ਵਿੱਚ ਆਉਂਦੀ ਹੁੰਦੀ। ਤੇ ਉਹ 100 ਡਾਲਰ ਦੀ ਪੇਮੈਂਟ ਲੈਣ ਵਾਸਤੇ ਵੀ ਉਹਦੇ ਵਾਸਤੇ ਜ਼ਰੂਰੀ ਹੁੰਦਾ ਵੀ ਆਹ ਜਿਹੜਾ PIN ਆ, ਆਹ ਜਿਹੜਾ ਤੁਸੀਂ ਵੇਖਦੇ ਪਏ ਜੇ ਨਾ, ਇਹ ਜਿਹੜਾ PIN ਜਦੋਂ ਤੱਕ ਆਪਾਂ ਆਪਦੇ Google AdSense account ਦੇ ਵਿੱਚ ਨਹੀਂ ਭਰਾਂਗੇ ਤਾਂ ਉਦੋਂ ਤੱਕ ਜਿਹੜੀ ਆਪਣੀ ਪੇਮੈਂਟ ਹੈ ਨਾ ਵੀ ਉਹ ਨਹੀਂ ਆਉਂਦੀ ਹੁੰਦੀ। ਤੇ ਯਾਰ ਵੀ ਇੱਥੋਂ ਤੱਕ ਪਹੁੰਚਦਿਆਂ ਨੂੰ ਬੜੀ ਮਿਹਨਤ ਲੱਗੀ। ਸੱਚੀ ਮੈਂ ਆਪਦੀ ਗੱਲ ਤੁਹਾਨੂੰ ਦੱਸਾਂ ਵੀ ਮੈਨੂੰ 2 ਸਾਲ ਹੋ ਗਏ ਨੇ ਵੀ YouTube ਕਰਦੇ ਨੂੰ। 1 ਸਾਲ ਤੇ ਕੋਈ 8 ਜਾਂ 9 ਮਹੀਨੇ ਹੋਏ ਵਾ, ਤਕਰੀਬਨ 2 ਸਾਲ ਲਾ ਹੀ ਲਓ। ਵੀ 7 ਮਹੀਨਿਆਂ ਦੇ ਵਿੱਚ ਚੈਨਲ ਮੋਨੋਟਾਈਜ਼ ਹੋ ਗਿਆ। ਤੇ ਅਗਲੇ ਜਿਹੜੇ 4 ਜਾਂ 5 ਮਹੀਨੇ ਸੀ ਨਾ, ਵੀ ਉਹਨਾਂ 4 ਜਾਂ 5 ਮਹੀਨਿਆਂ ਦੇ ਵਿੱਚ ਇਹ ਜਿਹੜਾ ਆ ਤਿੰਨ ਵਾਰੀ ਅਪਲਾਈ ਕੀਤਾ ਵਾ ਤੇ ਚੌਥੀ ਵਾਰ ਜਦੋਂ ਫਿਰ ਅਪਲਾਈ ਕੀਤਾ ਤੇ ਐਡਰੈਸ ਸਹੀ ਤਰੀਕੇ ਨਾਲ ਪਾ ਕੇ ਤੇ ਫਿਰ ਜਾ ਕੇ ਇਹ ਆਇਆ। ਤੇ ਯਾਰ ਬਹੁਤ ਵਧੀਆ ਲੱਗਦਾ ਵੀ ਜੇ ਤਾਂ ਆਪਾਂ ਚੰਗੀ ਮਿਹਨਤ ਕਰਾਂਗੇ ਤਾਂ ਉਹਦਾ ਰਿਜ਼ਲਟ ਵੀ ਚੰਗਾ ਹੀ ਮਿਲੇਗਾ। ਤੇ ਜਿਵੇਂ ਜੇ ਕੋਈ ਤੁਹਾਡਾ ਕੋਈ ਗੋਲ ਹੈ ਹਨਾ, ਉਹਨੂੰ ਅਚੀਵ ਕਰਨਾ ਨਾ, ਤਾਂ ਉਹਦੇ ਪਿੱਛੇ ਹੱਥ ਧੋ ਕੇ ਪੈ ਜਾਇਆ ਕਰੋ ਬਸ ਵੀ ਇਹ ਮੈਂ ਕੰਮ ਕਰਨਾ। ਤੇ ਹੋਰ ਵੀ ਬਥੇਰੇ ਟਾਰਗੇਟ ਨੇ ਯਾਰ ਵੀ ਜਿਹੜੇ YouTube ਤੇ ਜਦੋਂ 1 ਲੱਖ ਸਬਸਕ੍ਰਾਈਬਰ ਹੋ ਜਾਂਦਾ ਤਾਂ ਫਿਰ ਸਿਲਵਰ ਪਲੇ ਬਟਨ ਮਿਲਦਾ, ਫਿਰ ਮਿਲੀਅਨ 'ਚ ਜਦੋਂ ਚੱਲ ਜਾਂਦਾ ਤਾਂ ਫਿਰ ਗੋਲਡਨ ਪਲੇ ਬਟਨ ਮਿਲਦਾ। ਤੇ ਐਵੇਂ ਦੇ ਜਿਹੜੇ ਹੋਰ ਵੀ ਅੱਗੇ ਟਾਰਗੇਟ ਉਹ ਵੀ ਆਪਾਂ ਅਚੀਵ ਕਰਾਂਗੇ। ਤੇ ਆਹ ਜਿਹੜਾ ਇੱਕ ਟਾਰਗੇਟ ਨਾ, ਇਹ ਤਾਂ ਆਪਾਂ ਅਚੀਵ ਕਰ ਲਿਆ। ਤੇ ਹੋਰ ਵੀ ਯਾਰ YouTube ਦੇ ਜਿਹੜੇ ਕ੍ਰਾਈਟੇਰੀਆ ਉਹ ਬੜਾ ਹੀ ਔਖਾ ਹੁੰਦਾ, ਜਿਵੇਂ 1000 ਸਬਸਕ੍ਰਾਈਬਰ ਤੇ 4000 ਘੰਟਾ ਵਾਚ ਟਾਈਮ। ਇਹ ਜਿਹੜਾ ਪਹਿਲੇ 1000 ਸਬਸਕ੍ਰਾਈਬਰ ਤੇ 4000 ਘੰਟਾ ਵਾਚ ਟਾਈਮ ਹੁੰਦਾ ਨਾ, ਵੀ 5-5 ਸਾਲ ਲੱਗ ਜਾਂਦੇ ਕਈਆਂ ਨੂੰ ਪੂਰਾ ਕਰਨ ਵਾਸਤੇ, 2-2 ਸਾਲ ਲੱਗ ਜਾਂਦੇ ਤੇ ਕਈ ਇੱਕ ਮਹੀਨੇ ਦੇ ਵਿੱਚ ਹੀ ਪੂਰਾ ਕਰ ਲੈਂਦੇ। ਬਾਅਦ ਦੇ ਵਿੱਚ ਇਹ ਫਿਰ Google AdSense ਦਾ ਅਕਾਊਂਟ ਬਣਾਉਣਾ ਪੈਂਦਾ ਤੇ ਉਸ ਤੋਂ ਬਾਅਦ ਇੱਕ PIN ਆਉਂਦੀ। ਤੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਜ਼ਰੂਰ ਕਰ ਦਿਆ ਜੀ।